Shiv ka Darvesh channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਜੋ ਦਾਤਾ ਜੀ ਦੇ ਦਰਬਾਰ ਤੋਂ ਇਲਾਇਚੀ ਦਾ ਪ੍ਰਸਾਦ ਮਿਲਦਾ ਹੈ, ਉਹ ਪ੍ਰਸਾਦ ਆਪਾਂ ਹਰ ਵਕਤ ਆਪਣੇ ਕੋਲ ਆਪਣੀ ਜੇਬ ਦੇ ਵਿੱਚ ਰੱਖਦੇ ਹਾਂ ਤਾਂ ਆਪਣੇ ਨਾਲ ਕੀ ਹੁੰਦਾ ਹੈ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਇੱਕ ਵੀਰ ਦਾ ਕਿੱਸਾ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇਹ ਕਿੱਸਾ ਸਾਡੇ ਵੀਰ ਨੇ ਸਾਡੇ ਨਾਲ ਇੰਸਟਾਗ੍ਰਾਮ ਉੱਪਰ ਸਾਂਝਾ ਕੀਤਾ ਜੀ। ਜਿਸ ਵੀਰ ਨੇ ਇਹ ਕਿੱਸਾ ਸਾਡੇ ਨਾਲ ਇੰਸਟਾਗ੍ਰਾਮ ਉੱਪਰ ਸਾਂਝਾ ਕੀਤਾ, ਉਹਨਾਂ ਦਾ ਨਾਮ ਸ਼ਿਵਮ ਆਰਕੇ ਹੈ। ਉਹਨਾਂ ਨੇ ਪਹਿਲਾਂ ਵੀ ਦਾਤਾ ਜੀ ਦੀ ਇੱਕ ਰਹਿਮਤ ਸਾਡੇ ਨਾਲ ਸਾਂਝੀ ਕੀਤੀ ਸੀ। ਉਹ ਵੀਰ ਦੱਸਦੇ ਨੇ ਕਿ ਸਾਡਾ ਟੂਰ ਐਂਡ ਟਰੈਵਲ ਦਾ ਕੰਮ ਹੈ, ਲੁਧਿਆਣੇ ਦੇ ਵਿੱਚ ਮੈਂ ਰਹਿਣਾ, ਡੋਗਰੀ ਰੋਡ ਸਾਡਾ ਖਾਸ ਰੋਡ ਹੈ। ਤਾਂ ਉਹ ਵੀਰ ਦੱਸਦੇ ਨੇ ਕਿ ਦਾਤਾ ਜੀ ਦੀ ਇੱਕ ਬਹੁਤ ਹੀ ਸੋਹਣੀ ਰਹਿਮਤ ਸਾਡੇ ਤੇ ਹੋਈ ਹੈ। ਦਾਤਾ ਜੀ ਨੇ ਸਾਨੂੰ ਕਹਿ ਲਓ ਕਿ ਇੱਕ ਹਿਸਾਬ ਦੇ ਨਾਲ ਦੂਸਰੀ ਜ਼ਿੰਦਗੀ ਹੀ ਬਖਸ਼ੀ ਹੈ। ਤਾਂ ਉਹ ਵੀਰ ਦੱਸਦੇ ਨੇ ਕਿ ਹੋਇਆ ਇਦਾਂ ਕਿ ਮੇਰਾ ਟੂਰ ਐਂਡ ਟਰੈਵਲ ਦਾ ਕੰਮ ਸੀ, ਮੈਨੂੰ ਇੱਕ ਗੇੜਾ ਮਿਲਿਆ ਸੋਨੀਪਤ ਦਾ, ਅਪ ਡਾਊਨ ਕਰਨਾ ਸੀ, ਭਾਵ ਕਿ ਜਿਸ ਵੀਰ ਨੂੰ ਮੈਂ ਉੱਥੇ ਲੈ ਕੇ ਜਾਣਾ ਸੀ ਤੇ ਮੈਂ ਹੀ ਉਹਨਾਂ ਨੂੰ ਵਾਪਸ ਵੀ ਲੈ ਕੇ ਆਉਣਾ ਸੀ। ਤਾਂ ਉਹ ਵੀਰ ਦੱਸਦੇ ਨੇ ਕਿ ਅਸੀਂ ਇੱਥੋਂ ਤੁਰੇ ਤੇ ਬਹੁਤ ਵਧੀਆ ਉੱਥੇ ਪਹੁੰਚ ਗਏ। ਤਾਂ ਜਦੋਂ ਵਾਪਸ ਆ ਰਹੇ ਸੀ ਤਾਂ ਅਸੀਂ ਸੋਚਿਆ ਕਿ ਚਲੋ ਪੈਟਰੋਲ ਭਰਾ ਲਈਏ। ਤਾਂ ਪੈਟਰੋਲ ਭਰਾਉਣ ਅਸੀਂ ਇੱਕ ਪੰਪ ਤੇ ਰੁਕੇ। ਤਾਂ ਉਹ ਵੀਰ ਦੱਸਦੇ ਨੇ ਕਿ ਮੇਰੀ ਜੇਬ ਦੇ ਵਿੱਚ ਦਾਤਾ ਜੀ ਦੇ ਦਰਬਾਰ ਤੋਂ ਜੋ ਇਲਾਇਚੀ ਦਾ ਪ੍ਰਸਾਦ ਮਿਲਦਾ ਉਹ ਹਮੇਸ਼ਾ ਹੁੰਦਾ, ਕਿਉਂਕਿ ਦਾਤਾ ਜੀ ਨਾਲ ਉਹ ਵੀਰ ਕਹਿੰਦਾ ਕਿ ਮੇਰਾ ਪਿਆਰ ਹੈ, ਮੈਂ ਦਾਤਾ ਜੀ ਦੇ ਦਰਬਾਰ ਤੇ ਅਕਸਰ ਜਾਂਦਾ ਰਹਿੰਦਾ, ਉਹਨਾਂ ਦੀ ਰਹਿਮਤ ਦੇ ਨਾਲ ਸਾਨੂੰ ਇਲਾਇਚੀ ਦਾ ਪ੍ਰਸਾਦ ਮਿਲਦਾ। ਤਾਂ ਉਹ ਵੀਰ ਕਹਿੰਦਾ ਇਲਾਇਚੀ ਦਾ ਪ੍ਰਸ਼ਾਦ ਮੇਰੀ ਜੇਬ ਦੇ ਵਿੱਚ ਸੀ, ਤਾਂ ਮੈਂ ਦੋ ਇਲਾਇਚੀਆਂ ਕੱਢੀਆਂ, ਇੱਕ ਆਪਣੇ ਮੂੰਹ ਦੇ ਵਿੱਚ ਪਾ ਲਈ ਤੇ ਇੱਕ ਮੈਂ ਭਾਜੀ ਨੂੰ ਦੇ ਦਿੱਤੀ ਜੋ ਮੇਰੇ ਨਾਲ ਸੀ। ਤੇ ਅਸੀਂ ਪੈਟਰੋਲ ਭਰਾ ਕੇ ਉੱਥੋਂ ਵਾਪਸ ਤੁਰ ਪਏ। ਰਸਤੇ ਦੇ ਵਿੱਚ ਉਹ ਵੀਰ ਕਹਿੰਦਾ ਕਿ ਅਸੀਂ ਆ ਰਹੇ ਸੀ ਤੇ ਇੱਕ ਸਾਈਡ ਤੇ ਮੈਂ ਪੀਰਾਂ ਫਕੀਰਾਂ ਦੀ ਦਰਗਾਹ ਦੇਖੀ ਤੇ ਉੱਦਾਂ ਹੀ ਗੱਡੀ ਦੇ ਵਿੱਚ ਆਉਂਦੇ ਨਹੀਂ ਦੂਰੋਂ ਸਲਾਮ ਕਰ ਦਿੱਤੀ। ਜਦੋਂ ਉਹ ਵੀਰ ਕਹਿੰਦਾ ਕਿ ਅਸੀਂ ਥੋੜਾ ਅੱਗੇ ਆਏ ਤਾਂ ਅਚਾਨਕ ਕੀ ਹੋਇਆ, ਮੇਰੇ ਪੇਟ ਦੇ ਵਿੱਚ ਇੱਕ ਇੰਨੀ ਜ਼ੋਰਦਾਰ ਖਿੱਚ ਪਈ ਜਿਹਦੇ ਨਾਲ ਮੇਰੀਆਂ ਅੱਖਾਂ ਅੱਗੇ ਪੂਰਾ ਹਨੇਰਾ ਆ ਗਿਆ ਤੇ ਮੇਰਾ ਸਿਰ ਦਰਦ ਇੰਨੀ ਜ਼ੋਰ ਦੇ ਨਾਲ ਹੋਣ ਲੱਗ ਪਿਆ ਕਿ ਮੈਨੂੰ ਵੀ ਨਹੀਂ ਪਤਾ ਲੱਗਿਆ ਕਿ ਹੋ ਕੀ ਰਿਹਾ। ਇੱਥੋਂ ਤੱਕ ਕਿ ਮੈਨੂੰ ਸੁਣਨਾ ਵੀ ਉਹ ਵੀਰ ਕਹਿੰਦਾ ਕਿ ਬੰਦ ਹੋ ਚੁੱਕਿਆ ਸੀ। ਉਹ ਵੀਰ ਕਹਿੰਦਾ ਕਿ ਮੈਨੂੰ ਇਦਾਂ ਲੱਗਦਾ ਸੀ ਕਿ ਜੋ ਗੱਡੀ ਹੈ ਉਹ ਪੂਰੀ ਆਊਟ ਆਫ ਕੰਟਰੋਲ ਹੋ ਗਈ ਹੈ।
ਭਾਵ ਕਿ ਹੁਣ ਸਾਡੀ ਜਾਨ ਨਹੀਂ ਬਚਦੀ, ਕਿਉਂਕਿ ਗੱਡੀ ਤੇਜ਼ ਸੀ। ਮੈਨੂੰ ਉਹ ਵੀਰ ਕਹਿੰਦਾ ਕਿ ਦਿਸ ਵੀ ਕੁਛ ਨਹੀਂ ਰਿਹਾ ਸੀ ਤੇ ਗੱਡੀ ਬਿਲਕੁਲ ਆਊਟ ਆਫ ਕੰਟਰੋਲ ਸੀ। ਪਰ ਉਹ ਵੀਰ ਕਹਿੰਦਾ ਕਿ ਦਾਤਾ ਜੀ ਦਾ ਇਲਾਇਚੀ ਦਾ ਪ੍ਰਸਾਦ ਮੇਰੇ ਮੂੰਹ ਦੇ ਵਿੱਚ ਹੀ ਸੀ। ਦਾਤਾ ਜੀ ਦੀ ਰਹਿਮਤ ਦੇ ਨਾਲ ਉਹ ਮੈਨੂੰ ਨਹੀਂ ਪਤਾ ਲੱਗਿਆ ਕਿ ਗੱਡੀ ਕਿਵੇਂ ਸਾਈਡ ਤੇ ਲੱਗੀ। ਬਸ ਉਹ ਵੀਰ ਕਹਿੰਦਾ ਕਿ ਮੇਤੋਂ ਗੱਡੀ ਸਾਈਡ ਤੇ ਲੱਗ ਗਈ, ਪਰ ਉਹ ਵੀਰ ਕਹਿੰਦਾ ਕਿ ਮੈਨੂੰ ਬਿਲਕੁਲ ਉਮੀਦ ਨਹੀਂ ਸੀ ਕਿ ਗੱਡੀ ਕੰਟਰੋਲ ਹੋ ਜਾਏਗੀ, ਪਰ ਹੋ ਗਈ। ਪਰ ਉਸ ਤੋਂ ਬਾਅਦ ਵੀ ਉਹ ਵੀਰ ਕਹਿੰਦਾ ਕਿ ਮੇਰੇ ਸਿਰ ਦਰਦ ਇੰਨਾ ਹੋਵੇ, ਮੈਨੂੰ ਨਾ ਤਾਂ ਕੋਈ ਦਿਖ ਰਿਹਾ ਸੀ ਤੇ ਨਾ ਹੀ ਕੋਈ ਸੁਣ ਰਿਹਾ ਸੀ। ਤਾਂ ਉਹ ਵੀਰ ਕਹਿੰਦਾ ਕਿ 5 ਮਿੰਟਾਂ ਬਾਅਦ ਜੋ ਮੇਰੇ ਨਾਲ ਭਾਜੀ ਸੀ, ਉਹਨਾਂ ਨੇ ਮੇਰੇ ਸਿਰ ਦੇ ਵਿੱਚ ਪਾਣੀ ਪਾਇਆ। 5-7 ਮਿੰਟਾਂ ਬਾਅਦ ਉਹ ਵੀਰ ਕਹਿੰਦਾ ਕਿ ਮੈਨੂੰ ਸੁਣਨ ਲੱਗਿਆ, ਦਿਖਣ ਲੱਗਿਆ। ਤਾਂ ਜਦੋਂ ਵੀਰ ਕਹਿੰਦਾ ਕਿ ਮੈਂ ਅੱਖਾਂ ਬੰਦ ਕੀਤੀਆਂ ਤਾਂ ਮੇਰੀਆਂ ਅੱਖਾਂ ਅੱਗੇ ਸਾਈਂ ਜੀ ਦਾ ਸਰੂਪ ਆਇਆ, ਸਾਈਂ ਲਾਡੀ ਸ਼ਾਹ ਸਰਕਾਰ ਜੀ ਦਾ ਇੱਕ ਸਰੂਪ ਆਇਆ ਤੇ ਮੇਰੇ ਅੰਦਰੋਂ ਆਵਾਜ਼ ਆਈ ਕਿ ਅੱਜ ਬਹੁਤ ਵੱਡਾ ਹਾਦਸਾ ਹੋਣਾ ਸੀ, ਜਿਹਦੇ ਵਿੱਚ ਮੈਂ ਆਪਣੀ ਜਾਨ ਤਾਂ ਗਵਾਉਣੀ ਹੀ ਗਵਾਉਣੀ ਸੀ, ਨਾਲ ਭਾਜੀ ਦੀ ਜਾਨ ਵੀ ਚਲੀ ਜਾਣੀ ਸੀ। ਪਰ ਉਹ ਇਲਾਇਚੀ ਮੈਂ ਪਹਿਲਾਂ ਮੂੰਹ ਦੇ ਵਿੱਚ ਪਾ ਲਈ ਸੀ। ਉਸ ਇਲਾਇਚੀ ਦੇ ਨਾਲ ਤੇ ਦਾਤਾ ਜੀ ਦੀ ਰਹਿਮਤ ਦੇ ਨਾਲ ਅੱਜ ਸਾਨੂੰ ਕੁਝ ਨਹੀਂ ਹੋਇਆ। ਦਾਤਾ ਜੀ ਨੇ ਆਪਣੀ ਰਹਿਮਤ ਦਾ ਹੱਥ ਸਾਡੇ ਸਿਰ ਤੇ ਰੱਖਿਆ ਤੇ ਸਾਡਾ ਵਾਲ ਵੀ ਵਿੰਗਾ ਨਹੀਂ ਹੋਣ ਦਿੱਤਾ। ਦਾਤਾ ਜੀ ਹਮੇਸ਼ਾ ਆਪਣੇ ਮੁਰੀਦਾਂ ਦੇ ਸਿਰ ਤੇ ਰਹਿੰਦੇ ਨੇ, ਉਹਨਾਂ ਦਾ ਧਿਆਨ ਰੱਖਦੇ ਨੇ। ਉਹ ਕਹਿੰਦੇ ਨੇ ਨਾ, ਮਾਲੀ ਬਾਗ ਦੀ ਰਾਖੀ ਕਰਦਾ, ਫਲ ਪੱਕੇ ਹੋਣ ਜਾਂ ਕੱਚੇ, ਪੀਰ ਮੁਰੀਦਾਂ ਦੇ ਸਿਰ ਤੇ ਰਹਿੰਦਾ, ਝੂਠੇ ਹੋਣ ਜਾਂ ਸੱਚੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਤੁਹਾਡਾ ਆਪਣਾ ਚੈਨਲ Shiv ka Darvesh ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤੇ ਕਮੈਂਟਾਂ ਦੇ ਵਿੱਚ ਇਹ ਜਰੂਰ ਦੱਸਿਓ ਕਿ ਕੌਣ-ਕੌਣ ਦਾਤਾ ਜੀ ਦੇ ਦਰਬਾਰ ਤੇ ਸਲਾਮ ਕਰਕੇ ਆਏ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।